ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਫੈਸਲਾ ਲਿਆ ਗਿਆ, ਖਾਸ ਕਰਕੇ ਮੌਸਮ ਨੂੰ ਮੱਦੇਨਜ਼ਰ, ਕਿਉਂਕਿ ਸੀਤ ਲਹਿਰ ਚੱਲ ਰਹੀ ਆ, ਮੌਸਮ ਲਗਾਤਾਰ ਠੰਡਾ ਹੁੰਦਾ ਜਾ ਰਿਹਾ, ਜਿਸ ਦੇ ਚੱਲਦਿਆਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਹੈ। ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ 15 ਜਨਵਰੀ ਦੇ ਤੱਕ ਸੀ, ਉਹ ਵਧਾ ਕੇ 20 ਜਨਵਰੀ ਕਰ ਦਿੱਤੀਆਂ ਗਈਆਂ ਨੇ। ਤਾਂ ਉਹਨਾਂ ਬੱਚਿਆਂ ਦੇ ਲਈ ਜਿਹੜੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਗਏ ਹੋਏ ਨੇ, ਘੁੰਮਣ ਦੇ ਲਈ ਗਏ ਹੋਏ ਨੇ, ਉਹਨਾਂ ਦੇ ਲਈ ਇਹ ਖਾਸ ਖਬਰ ਹੈ ਕਿ ਤੁਹਾਡੀਆਂ ਛੁੱਟੀਆਂ ਦੇ ਵਿੱਚ ਵਾਧਾ ਹੋ ਗਿਆ, ਪਰ ਕਲਾਸਾਂ ਜ਼ਰੂਰ ਲੱਗਣਗੀਆਂ। ਪਹਿਲੀ ਤੋਂ 8ਵੀਂ ਤੱਕ ਬੱਚਿਆਂ ਦੀਆਂ ਜਿਹੜੀਆਂ ਕਲਾਸਾਂ ਨੇ ਆਨਲਾਈਨ ਲਗਾਈਆਂ ਜਾਣਗੀਆਂ, ਪਰ 9ਵੀਂ ਕਲਾਸ ਤੋਂ 12ਵੀਂ ਤੱਕ ਦੇ ਜਿਹੜੇ ਬੱਚੇ ਨੇ, ਉਹਨਾਂ ਦੀਆਂ ਕਲਾਸਾਂ ਫਿਜ਼ੀਕਲ ਤੌਰ ਤੇ ਲੱਗਣਗੀਆਂ 9:30 ਵਜੇ ਤੋਂ 4 ਵਜੇ ਤੱਕ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਹੈ ਜਿਹੜਾ ਉਹ ਲਿਆ ਗਿਆ। ਚੰਡੀਗੜ੍ਹ ਦੇ ਸਕੂਲਾਂ ਦੇ ਲਈ ਇਹ ਵੱਡਾ ਐਲਾਨ ਹੈ ਜੋ ਉਹ ਕਰ ਦਿੱਤਾ ਗਿਆ ਹੈ। ਤਾਂ ਉੱਤਰ ਭਾਰਤ ਦੇ ਵਿੱਚ ਸੀਤ ਲਹਿਰ ਨੇ ਇਸ ਵਕਤ ਪੂਰਾ ਜ਼ੋਰ ਫੜਿਆ ਹੋਇਆ, ਜਿਸ ਦੇ ਚੱਲਦਿਆਂ ਹੀ ਚੰਡੀਗੜ੍ਹ ਪ੍ਰਸ਼ਾਸਨ ਨੇ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਪ੍ਰਾਈਵੇਟ ਸਕੂਲ ਹੋਣ, ਸਰਕਾਰੀ ਸਕੂਲ ਹੋਣ ਜਾਂ ਅਰਧ ਸਰਕਾਰੀ ਸਕੂਲ ਹੋਣ, ਤਿੰਨੇ ਪ੍ਰਕਾਰ ਦੇ ਸਕੂਲਾਂ ਦੇ ਵਿੱਚ 20 ਜਨਵਰੀ 2024 ਤੱਕ ਜਿਹੜੀਆਂ ਛੁੱਟੀਆਂ ਨੇ 8ਵੀਂ ਤੱਕ ਦੇ ਬੱਚਿਆਂ ਦੇ ਲਈ ਉਹ ਵਧਾ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਯੂਟੀ ਚੰਡੀਗੜ੍ਹ ਦੇ ਵੀ ਜਿਹੜੇ ਸਕੂਲ ਨੇ, ਉਹਨਾਂ ਦੇ ਵਿੱਚ ਵੀ ਛੁੱਟੀਆਂ ਵਧਾਈਆਂ ਗਈਆਂ ਨੇ, ਪਰ 9ਵੀਂ ਤੋਂ 12ਵੀਂ ਤੱਕ ਜਿਹੜੀਆਂ ਕਲਾਸਾਂ ਨੇ ਉਹ ਫਿਜ਼ੀਕਲ ਤੌਰ ਤੇ ਲੱਗਣਗੀਆਂ, ਜਾਣੀ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਪਹੁੰਚਣਾ ਪਵੇਗਾ 15 ਤਰੀਕ ਤੋਂ ਬਾਅਦ, ਤੇ ਤੁਹਾਡੀ ਟਾਈਮਿੰਗ ਸਵੇਰੇ 9:30 ਵਜੇ ਤੋਂ ਲੈ ਕੇ 4:30 ਵਜੇ ਤੱਕ ਦੀ ਹੋਵੇਗੀ। ਇਸ ਦੌਰਾਨ ਤੋਂ ਬਾਅਦ ਜਿਹੜਾ ਉਹ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਜਾਵੇਗੀ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂਗੇ ਉਹ ਬੱਚਿਆਂ ਦੇ ਲਈ ਜਿਹੜੇ ਬੱਚੇ ਖਾਸ ਕਰਕੇ ਘੁੰਮਣ ਦੇ ਲਈ ਗਏ ਹੋਏ ਨੇ, ਕਿਉਂਕਿ ਇਹ ਨਵੇਂ ਸਾਲ ਤੋਂ ਬਾਅਦ ਜਦੋਂ ਠੰਡ ਨੇ ਜ਼ੋਰ ਫੜਿਆ ਤਾਂ ਬੱਚਿਆਂ ਦੇ ਵਿੱਚ ਇੱਕ ਹੋੜ ਹੁੰਦੀ ਹੈ ਕਿ ਕਿਤੇ ਬਾਹਰ ਚੱਲਦੇ ਆ, ਮਾਈਂਡ ਫਰੈਸ਼ ਕਰਨ ਦੇ ਲਈ ਘੁੰਮ ਕੇ ਆਉਣੇ ਆ। ਪਰਿਵਾਰ ਦੇ ਵੱਲੋਂ ਵੀ ਫੰਕਸ਼ਨ ਚੱਲਦੇ ਨੇ ਜਿਹੜੇ, ਉਹਨਾਂ ਨੂੰ ਬਾਹਰ ਲੈ ਕੇ ਜਾਇਆ ਜਾਂਦਾ ਹੈ। ਘਰਾਂ ਦੇ ਵਿੱਚ ਲੋਹੜੀ ਵਗੈਰਾ ਫੰਕਸ਼ਨ ਨੇ ਜਿਹੜੇ ਮਨਾਏ ਜਾਂਦੇ ਨੇ, ਮਾਘੀ ਮਨਾਈ ਜਾਣੀ ਹੈ ਕੱਲ੍ਹ। ਤਾਂ ਅਜਿਹੇ ਦੇ ਵਿੱਚ ਉਹਨਾਂ ਬੱਚਿਆਂ ਦੇ ਲਈ ਸਰਕਾਰ ਨੇ ਛੁੱਟੀਆਂ ਵਧਾ ਦਿੱਤੀਆਂ ਨੇ, ਖਾਸ ਕਰਕੇ ਬੱਚਿਆਂ ਦੀ ਸਿਹਤ ਨੂੰ ਮੱਦੇਨਜ਼ਰ, ਕਿਉਂਕਿ ਠੰਡ ਲਗਾਤਾਰ ਜ਼ੋਰ ਫੜ ਰਹੀ ਆ, ਲਗਾਤਾਰ ਵੱਧਦੀ ਜਾ ਰਹੀ ਆ।